ਸੜਕੀ ਆਵਾਜਾਈ ਅਤੇ ਕੌਮੀ ਸ਼ਾਹਰਾਹ ਮੰਤਰੀ ਨਿਤਿਨ ਗਡਕਰੀ ਨੇ ਅੱਜ ਕਿਹਾ ਕਿ ਬਾਇਓਫਿਊਲ ਸੈਕਟਰ ਵਿੱਚ ਬਹੁਤ ਸਾਰੀਆਂ ਸੰਭਾਵਨਾਵਾਂ ਨੇ ਅਤੇ ਇਹ ਭਾਰਤ ਦੇ ਖੇਤੀਬਾੜੀ ਅਤੇ ਪੇਂਡੂ ਖੇਤਰਾਂ ਵਿੱਚ ਵੱਡੀ ਭੂਮਿਕਾ ਨਿਭਾਵੇਗਾ। ਨਿਤਿਨ ਗਡਕਰੀ ਨੇ ਕਿਹਾ ਕਿ ਭਾਰਤ ਨੂੰ ਦੁਨੀਆ ਦਾ ਤੀਜਾ ਸਭ ਤੋਂ ਵੱਡਾ ਅਰਥਚਾਰਾ ਬਣਨ ਦੇ ਟੀਚੇ ਨੂੰ ਹਾਸਲ ਕਰਨ ਲਈ ਦਰਾਮਦ ਘਟਾਉਣ ਅਤੇ ਬਰਾਮਦ ਵਧਾਉਣ ਦੀ ਲੋੜ ਏ। ਉਹਨਾਂ ਇਹ ਟਿੱਪਣੀਆਂ ਪੈਟਰੋਲੀਅਮ ਅਤੇ ਕੁਦਰਤੀ ਗੈਸ ਮੰਤਰੀ ਹਰਦੀਪ ਸਿੰਘ ਪੁਰੀ ਨਾਲ ਨਵੀਂ ਦਿੱਲੀ ਵਿਖੇ India Bio Energy and Technology Expo 2024 ਅਤੇ ਬਾਇਓ ਐਨਰਜੀ ਐਂਡ ਟੈਕਨੋਲੋਜੀ ਬਾਰੇ ਕੌਮਾਂਤਰੀ ਕਾਨਫਰੰਸ ਦਾ ਉਦਘਾਟਨ ਕਰਨ ਮੌਕੇ ਕੀਤੀਆਂ।
It's a challenge for all of us that if we can have a good technology for biofuel, our export will be increased by also by 10 to 20% more. Because in the whole world now, the pollution is a big concern.
Hardeep Singh Puri ਨੇ ਇਸ ਗੱਲ ਤੇ ਜ਼ੋਰ ਦਿੱਤਾ ਕਿ ਊਰਜਾ ਪ੍ਰੋਗਰਾਮ ਰਾਹੀਂ ਸਰਕਾਰ ਦਾ ਟੀਚਾ ਰਵਾਇਤੀ ਇੰਧਣ ਨਿਰਭਰਤਾ ਨੂੰ ਘਟਾਉਣਾ, ਵਿਦੇਸ਼ੀ ਮੁਦਰਾ ਬਚਾਉਣਾ ਅਤੇ ਇੱਕ ਸਵੱਛ ਅਤੇ ਆਤਮ ਨਿਰਭਰ ਭਵਿੱਖ ਨੂੰ ਯਕੀਨੀ ਬਣਾਉਣਾ ਹੈ। ਉਹਨਾਂ ਕਿਹਾ ਕਿ ਸਰਕਾਰ ਇਥਾਨੋਲ ਮਿਸ਼ਰਣ, ਕੰਪਰੈਸਡ ਬਾਇਓਗੈਸ, ਟਿਕਾਊ ਹਵਾਬਾਜ਼ੀ ਬਾਲਣ, ਬਾਇਓਮਾਸ ਅਤੇ ਰਹਿੰਦ ਖੂੰਹਦ ਤੋਂ ਊਰਜਾ ਪੈਦਾ ਕਰਨ ਨੂੰ ਤਰਜੀਹ ਦੇ ਰਹੀ ਹੈ। ਮੰਤਰੀ ਨੇ ਉਜਾਗਰ ਕੀਤਾ ਕਿ ਦੇਸ਼ ਦਾ ਊਰਜਾ ਪ੍ਰੋਗਰਾਮ ਬਹੁਤ ਸਫਲ ਰਿਹਾ ਹੈ। ਉਹਨਾਂ ਦੱਸਿਆ ਕਿ ਇਥਾਨੋਲ ਮਿਸ਼ਰਣ ਪ੍ਰਤੀਸ਼ਤ 2014 ਵਿੱਚ 1.53% ਸੀ, ਜਿਹੜਾ 2024 ਵਿੱਚ ਵੱਧ ਕੇ 15% ਹੋ ਗਿਆ ਹੈ। ਉਹਨਾਂ ਭਰੋਸਾ ਪ੍ਰਗਟਾਇਆ ਕਿ ਅਕਤੂਬਰ 2025 ਤੱਕ ਦੇਸ਼ ਵਿੱਚ ਇਥਾਨੋਲ ਦੀ ਮਿਲਾਵਟ 20% ਤੱਕ ਪਹੁੰਚ ਜਾਵੇਗੀ।
Target of 20% blending by 2030. Because of the success of this program, we have brought the target forward to 2025 October. And I'm very happy to tell you that our blending rate is well over 15% now.